ਸ਼ਲੋਕ ਮਹੱਲਾ ਚੌਥਾ। ਮਲ ਜੂਈ ਭਰਿਆ ਨੀਲਾ ਕਾਲਾ ਖਿਦੋਲੜਾ।
ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੀਨ ਦਿਆਲ ਜੀ ਨੇ ਜਦੋਂ ਗੁਰੂ ਅੰਗਦ ਸਾਹਿਬ ਜੀ ਦੀ ਆਗਿਆ ਨਾਲ ਗੋਇੰਦਵਾਲ ਸਾਹਿਬ ਵਸਾਇਆ ਹੈ, ਉਸ ਵੇਲੇ ਗੋਂਦਾ ਤਾਂ ਖੱਤਰੀ ਜਿਹੜਾ ਸੀ ਮਹਾਰਾਜ ਦੇ ਅਨੁਸਾਰ ਰਿਹਾ, ਗੁਰੂ ਸਾਹਿਬ ਦੀ ਆਗਿਆ ਮੰਨਦਾ ਰਿਹਾ ਤੇ ਜ਼ਮੀਨ ਮਹਾਰਾਜ ਨੂੰ ਦੇ ਦਿੱਤੀ ਕਿ ਮਹਾਰਾਜ ਆਪ ਦਾ ਨਗਰ ਹੈ, ਆਪ ਹੀ ਵਸਾਉਣਾ ਹੈ, ਆਪ ਪੱਤਰਿਆਂ ਨੂੰ ਠੀਕ ਕਰ ਦੇਣਾ ਭਾਈ, ਬਹੁਤ ਵਿੱਚੋਂ ਇਕੱਠੇ ਹੋਏ ਹਨ। ਇਸ ਪ੍ਰਕਾਰ ਇਹਨੂੰ ਬੇਨਤੀ ਕੀਤੀ ਕਿ ਇਹ ਮਹਾਰਾਜ ਆਪ ਨੂੰ ਜਿੰਨੀ ਚਾਹੀਦੀ ਗੁਰੂ ਘਰ ਨੂੰ ਚੀਜ਼ ਲੈ ਲਓ। ਮਹਾਰਾਜ ਨੇ ਬੌਲੀ ਸਾਹਿਬ ਰਚ ਲਈ ਤੇ ਅਸਥਾਨ ਬਣਾ ਤੇ ਗੁਰਦੁਆਰਾ ਸਾਹਿਬ। ਇਸ ਪ੍ਰਕਾਰ ਜਦੋਂ ਬਣ ਗਏ ਥਾਂ, ਉਸ ਵਕਤ ਗੋਂਦਾ ਤਾਂ ਗੁਜ਼ਰ ਗਿਆ। ਇਹਦਾ ਪਾਲਕ ਇੱਕ ਪੁੱਤਰ ਸੀ, ਉਹ ਪੁੱਤਰ ਹੀ ਕਹਾਉਂਦਾ ਸੀ, ਉਹਦੀ ਭਤੀਜਾ ਸੀ। ਉਸ ਨੇ ਮਹਾਰਾਜ ਸਾਹਿਬ ਦੀ ਸੰਗਤਾਂ ਦੀ ਰੌਣਕ ਵੇਖ ਕੇ ਅਕਬਰ ਬਾਦਸ਼ਾਹ ਵੀ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਗਿਆ ਸੀ। ਚਿਤੌੜ ਦਾ ਕਿਲ੍ਹਾ ਫਤਿਹ ਹੋਣੇ ਕਰਕੇ ਮਹਾਰਾਜ ਸਾਹਿਬ ਦੀ ਸ਼ਰਨ ਆ ਕੇ ਲੈ ਕੇ ਚੁਰਾਸੀ ਪਿੰਡ ਭੇਟਾ ਕਰ ਗਿਆ, ਜਿਨ੍ਹਾਂ ਦਾ ਮਾਮਲਾ ਬਾਬਾ ਬੁੱਢਾ ਸਾਹਿਬ ਜੀ ਲਿਆ ਕਰਦੇ। ਇਸ ਪ੍ਰਕਾਰ ਸਾਧ ਸੰਗਤ ਜੋ ਰੌਣਕਾਂ ਹੋ ਗਈਆਂ ਗੋਇੰਦਵਾਲ ਸਾਹਿਬ ਵਿੱਚ। ਉਸ ਵੇਲੇ ਗੋਂਦੇ ਦਾ ਪੁੱਤਰ ਸੀ, ਉਸ ਨੇ ਕਿਹਾ ਮਹਾਰਾਜ ਸਾਨੂੰ ਕੁਝ, ਇਹ ਸਾਡੀ ਜ਼ਮੀਨ 'ਚ ਤੁਸੀਂ ਰਹਿੰਦੇ ਹੋ, ਸਾਨੂੰ ਕੁਝ ਇਹ ਵੀ ਦਿਆ ਕਰੋ। ਮਹਾਰਾਜ ਸਾਹਿਬ ਨੇ ਕਿਹਾ ਭਾਈ ਹੁਣ ਤਾਈਂ ਤੇਰੇ ਪਿਤਾ ਨੇ ਕੁਝ ਨਹੀਂ ਮੰਗਿਆ ਤੇ ਉਸ ਨੇ ਦਾਨ ਕੀਤੀ ਹੈ ਜਗ੍ਹਾ, ਇੱਥੇ ਪ੍ਰੇਤ ਆਉਂਦੇ ਸੀ ਢਾਹ ਜਾਂਦੇ ਸੀ, ਬਸਦੀ ਨਹੀਂ ਸੀ। ਹੁਣ ਇਹ ਗੁਰੂ ਨਾਨਕ ਗੁਰੂ ਅੰਗਦ ਸਾਹਿਬ ਦੀ ਛਿਟੀ ਨਾਲ ਅਸੀਂ ਇਹ ਵਸਾਉਣਾ ਕੀਤੀ ਹੈ ਤੇ ਤੁਸੀਂ ਗੁਰੂ ਕੇ ਲੰਗਰ ਚੋਂ ਪ੍ਰਸ਼ਾਦ ਛਕ ਜਿਆ ਕਰੋ। ਕਹਿੰਦੇ ਅਸੀਂ ਸਰਦਾਰੀ ਲੈਣੀ ਹੈ, ਅਸੀਂ ਰੋਟੀ ਖਾਂਦੇ ਨੂੰ ਸ਼ਰਮ ਆਉਂਦੀ। ਮਹਾਰਾਜ ਕਹਿੰਦੇ ਉਹਨਾਂ ਤੋਂ ਵੀ ਤੇ ਅੰਨ ਪਾਣੀ ਲੈ ਕੇ ਖਾਣਾ ਹੈ ਨਾ। ਨਹੀਂ ਮਹਾਰਾਜ ਤਾਂ ਪੈਸੇ ਚਾਹੁੰਦੇ ਆ। ਗੁਰੂ ਮਹਾਰਾਜ ਕਹੇ ਗੁਰੂ ਘਰ ਵਿੱਚੋਂ ਪੈਸਿਆਂ ਦੀ ਆਸ ਨਾ ਰੱਖੋ, ਇਹ ਤਾਂ ਗੁਰੂ ਘਰ ਲੰਗਰ ਚੱਲਦਾ, ਅਸੀਂ ਪੂਜਾ ਕਿਸੇ ਦੀ ਲੈਂਦੇ ਨਹੀਂ ਤੇ ਨਾ ਕਿਸੇ ਨੂੰ ਦਿੰਦੇ ਆ। ਇਹ ਸੁਣ ਕਰਕੇ ਫਿਰ ਇੱਕ ਇਹਦਾ ਨੌਕਰ ਸੀਗਾ, ਇਹ ਮਰਵਾਹਿਆਂ ਦੇ ਪ੍ਰੋਧ ਸੀ ਇਹਨਾਂ ਦੇ, ਉਹਨਾਂ ਨੇ ਇਹਨੂੰ ਸਿਖਾ ਕੇ ਕਿਹਾ ਤੂੰ ਅਕਬਰ ਪਾਤਸ਼ਾਹ ਦੇ ਪਾਸ ਫਰਿਆਦ ਕਰ। ਅਕਬਰ ਦੇ ਪਾਸ ਜਾ ਕੇ ਫਰਿਆਦ ਕੀਤੀ, ਅਕਬਰ ਨੇ ਸੁਣੀ ਨਾ। ਫਿਰ ਕਿਸੇ ਨੇ ਸਿਖਾਇਆ ਕਿ ਵੀ ਤੂੰ ਇਉਂ ਕਰ, ਉਸ ਵੇਲੇ ਜੇ ਕੋਈ ਮੈਲੇ ਕੁਚੈਲੇ ਲੀੜੇ ਪਾ ਕੇ ਜਾਵੇ, ਉਹਦੀ ਪਾਤਸ਼ਾਹ ਫਰਿਆਦ ਦੁਖੀ ਜਾਣ ਕੇ ਸੁਣ ਲੈਂਦਾ ਸੀ। ਇਸ ਨੂੰ ਉਸ ਵੇਲੇ ਸਾਧ ਸੰਗਤ ਜੀ ਮੈਲੇ ਕੁਚੈਲੇ ਲੀੜੇ ਪਾ ਕੇ ਅਕਬਰ ਦੇ ਪਾਸ ਫਰਿਆਦ ਕਰਨੀ ਚਾਹੀ, ਜਿਹੜੀ ਗੁਰੂ ਸਾਹਿਬ ਜੀ ਇੱਥੇ ਦੱਸ ਰਹੇ ਹਨ। ਗੋਂਦੇ ਦੇ ਭਤੀਜੇ ਨੇ ਪੁੱਤਰ ਸੀ ਪਾਲਕ ਬਣਾਇਆ ਹੋਇਆ,
ਸ਼ਲੋਕ ਮਹੱਲਾ ਚੌਥਾ। ਮਲ ਜੂਈ ਭਰਿਆ ਨੀਲਾ ਕਾਲਾ ਖਿਦੋਲੜਾ।
ਜਿਹੜਾ ਮੈਲ ਦਾ ਭਰਿਆ ਹੋਇਆ ਸੀ ਤੇ ਜੂਆਂ ਦੇ ਨਾਲ ਭਰਿਆ ਹੋਇਆ ਸੀ, ਨੀਲੀਆਂ ਟੱਲੀਆਂ ਲਾਈਆਂ ਸੀ, ਕਾਲਾ ਖਦੋਲੜਾ ਜੁੱਲਾ ਸੀ ਗੋਦੜਾ।
ਤਿਨ ਵੇਮੁਖ ਵੇਮੁਖੈ ਨੂੰ ਪਾਇਆ।
ਉਹਦੇ ਬੇਮੁਖ ਨੌਕਰ ਨਫਰ ਨੇ ਬੇਮੁਖ ਗੋਂਦੇ ਦੇ ਭਤੀਜੇ ਨੂੰ, ਜਿਹੜਾ ਪੁੱਤਰ ਕਹਾਉਂਦਾ ਸੀ, ਉਹਦੇ ਗਲ 'ਚ ਪਾ ਦਿੱਤਾ ਫਰਿਆਦ ਕਰਨ ਵਾਸਤੇ ਅਕਬਰ ਦੇ ਪਾਸ ਦਿੱਲੀ ਜਾ ਕੇ।
ਪਾਸ ਨਾ ਦੇਈ ਕੋਈ ਬਹਿਣ ਜਗਤ ਮਹਿ।
ਜੱਗ ਦੇ ਵਿੱਚ ਗੁਰੂ ਕੇ ਉੱਤੇ ਇਹ ਸ਼ਿਕਾਇਤ ਕਰਨ ਚੱਲਿਆ ਜਾਣ ਕੇ, ਸੰਗਤਾਂ ਮਹਾਰਾਜ ਦੇ ਸਿੱਖੀ ਧਾਰਨ ਵਾਲੀਆਂ ਸੀ, ਇਹਨੂੰ ਕੋਈ ਪਾਸ ਨਹੀਂ ਬੈਠਣ ਦਾ ਜੱਗ ਦੇ ਵਿੱਚ।
ਗੂਹ ਪੜ ਸਗਵੀ ਮਲ ਲਾਏ ਮਨਮੁਖ ਆਇਆ।
ਉਸ ਵੇਲੇ ਅਕਬਰ ਨੇ ਕਿਹਾ, ਇਹਦੇ ਸਿਰ ਦੇ ਉੱਤੇ ਸਾਰੀ ਬਿਸ਼ਟਾ ਪਾਓ ਸ਼ਹਿਰ ਦੀ, ਦਿੱਲੀ ਦੀ। ਇਹਦੇ ਸਿਰ ਦੇ ਉੱਤੇ ਉਸ ਵੇਲੇ ਬਿਸ਼ਟਾ ਪਾਈ ਲੋਕਾਂ ਨੇ, ਇਸ ਤਰ੍ਹਾਂ ਮੈਲ ਪਈ।
ਸਗਵੀ ਮਲ ਲਾਏ ਮਨਮੁਖ ਆਇਆ।
ਸਗਵੀ ਅੱਗੇ ਨਾਲੋਂ ਵੀ ਵਧੀਕ ਮੈਲ ਲਾ ਕੇ ਮਨਮੁਖੇ ਆ ਗਿਆ।
ਪਰਾਈ ਜੋ ਨਿੰਦਾ ਚੁਗਲੀ ਨੂੰ ਵੇਮੁਖ ਕਰਕੇ ਭੇਜਿਆ।
ਦੇਖ ਲਓ, ਪਰਾਈ ਗੁਰਾਂ ਦੀ ਨਿੰਦਿਆ ਕਰਨ ਵਾਸਤੇ ਮਰਵਾਇਆ ਨੇ ਜੋ ਬੇਮੁਖ ਕਰਕੇ ਗੁਰੂ ਸਾਹਿਬ ਤੋਂ ਭੇਜਿਆ ਸੀ। ਪਰਾਈ ਪਰਾਈ
ਉਥੈ ਪਰਾਈ ਜੋ ਨਿੰਦਾ ਚੁਗਲੀ ਨੂੰ ਵੇ
ਚੁਗਲੀਆਂ ਕਰਨ ਵਾਸਤੇ ਬੇਮੁਖਾਂ ਨੇ ਕਰਕੇ ਭੇਜਿਆ ਸੀ ਬੇਮੁਖ ਗੋਂਦੇ ਦਾ ਭਤੀਜਾ ਪੁੱਤਰ।
ਉਥੈ ਭੀ ਮੋਹ ਕਾਲਾ ਦੋਹਾ ਵੇਮੁਖਾਂ ਦਾ ਕਰਾਇਆ।
ਉਥੇ ਪਾਤਸ਼ਾਹ ਦੀ ਕਚਹਿਰੀ 'ਚ ਗੁਰਸਿੱਖ ਸੀ ਇੱਕ, ਉਸ ਨੇ ਕਿਹਾ, ਪਾਤਸ਼ਾਹ ਕਹਿੰਦਾ ਕਿਹਦੇ ਤੇ ਫਰਿਆਦ ਕਰਦਾ ਇਹ? ਕਹਿੰਦੇ ਜਿਸ ਗੁਰੂ ਅਮਰਦਾਸ ਸਾਹਿਬ ਨੇ ਤੇਰਾ ਚਿਤੌੜ ਦਾ ਕਿਲ੍ਹਾ ਫਤਿਹ ਕੀਤਾ ਹੈ, ਜਿਨ੍ਹਾਂ ਦੇ ਤੂੰ ਚਰਨੀ ਜਾ ਕੇ ਨੰਗੇ ਪੈਰੀਂ ਗੋਇੰਦਵਾਲ ਸਾਹਿਬ ਵਿੱਚ ਭੇਟਾ ਚੁਰਾਸੀ ਪਿੰਡ ਕੀਤੀ ਸੀ, ਉਸ ਗੁਰੂ ਸਾਹਿਬ ਦੇ ਉੱਤੇ ਉਹ ਬੇਪਰਵਾਹ ਸੀ, ਜਿਨ੍ਹਾਂ ਨੇ ਦੇ ਅਲੂਣੇ ਦਲੀਏ ਚੋਂ ਤੈਨੂੰ ਛੱਤੀ ਪ੍ਰਕਾਰ ਦੇ ਭੋਜਨਾਂ ਦਾ ਸਵਾਦ ਆਇਆ ਸੀ, ਉਹਨਾਂ ਤੇ ਫਰਿਆਦ ਕਰਦਾ ਹੈ। ਕਿਉਂ ਉੱਥੋਂ ਦਾ ਸਿੱਖ ਸੀ ਇੱਕ ਜਿਹੜਾ, ਉਸ ਨੂੰ ਦੱਸ ਦਿੱਤਾ ਪਾਤਸ਼ਾਹ ਨੂੰ।
ਉਥੈ ਭੀ ਮੋਹ ਕਾਲਾ ਦੋਹਾਂ ਵੇਮੁਖਾਂ ਦਾ ਕਰਾਇਆ।
ਉੱਥੇ ਵੀ ਫਿਰ ਤਵੇ ਤੋਂ ਕਾਲਸ ਲੈ ਕੇ ਦੋਹਾਂ ਬੇਮੁਖਾ ਨੌਕਰ ਦਾ ਤੇ ਗੋਂਦੇ ਦੇ ਭਤੀਜੇ ਦਾ, ਦੋਹਾਂ ਦਾ ਮੂੰਹ ਕਾਲਾ ਕੀਤਾ ਗਿਆ ਕਚਹਿਰੀ 'ਚ।
ਤੜ ਸੁਣਿਆ ਸਬਤ ਜਗਤ ਵਿੱਚ ਭਾਈ।
ਇਹ ਤੜਕ ਦੇ ਕੇ ਕਾਹਲੀ ਨਾਲ ਸੁਣਿਆ ਗਿਆ ਸਾਰੇ ਜੱਗ ਦੇ 'ਚ, ਭਰਾਵੋ,
ਬੇਮੁਖ ਸਣੈ ਨਫਰੈ ਪੌਲੀ ਪੌਦੀ।
ਬੇਮੁਖ ਜਿਹੜਾ ਸੀ ਸਣੇ ਨੌਕਰ ਦੇ ਸੰਗਤਾਂ ਅਤੇ ਪਾਤਸ਼ਾਹ ਵੱਲੋਂ ਹੁਕਮ ਹੈ ਦੇ ਚਰਨ ਦਾਸੀਆਂ ਲਾਓ ਪੌਲੀ ਜੁੱਤਿਆਂ ਦੇ ਪੈਂਦਿਆਂ ਹੋਇਆਂ।
ਹਾਵਾ ਹੋਏ ਕੈ ਉਠ ਘਰ ਆਇਆ।
ਹਾਵਾ ਚਿੱਥਾ ਹੋ ਕੇ ਵਿਆਕੁਲ ਹੋ ਕੇ ਉੱਠ ਕੇ ਘਰ ਵਿੱਚ ਆ ਗਿਆ।
ਅੱਗੈ ਸੰਗਤੀ ਕੁੜਮੀ ਵੇਮੁਖ ਰਲਣਾ ਨਾ ਮਿਲੈ।
ਅੱਗੇ ਸੰਗਤਾਂ ਵਿੱਚ ਕੁੜਮ ਸੀ ਨਾ, ਇਹਨਾਂ ਸਾਕ ਨਾਤੇ ਸੀ ਸੰਗਤਾਂ ਦੇ ਨਾਲ ਹੀ ਇਹਦੇ ਗੋਂਦੇ ਦੇ ਭਤੀਜੇ ਦੇ, ਉਹਨਾਂ 'ਚ ਬੇਮੁਖ ਰਲਣਾ ਨਹੀਂ ਮਿਲਦਾ, ਸਾਰੇ ਰਲਾਉਂਦੇ ਨਹੀਂ ਗੁਰਾਂ ਤੋਂ ਬੇਮੁਖ ਜਾਣ ਕੇ।
ਤਾਂ ਵਹੁਟੀ ਭਤੀਜੀ ਫਿਰ ਆਣ ਘਰ ਪਾਇਆ।
ਫਿਰ ਇਹਦੀ ਵਹੁਟੀ ਨੇ, ਇਸ ਗੋਂਦੇ ਦੇ ਪੁੱਤਰ ਦੀ ਨੂੰਹ ਨੇ ਅਤੇ ਉਹਦੀ ਭਤੀਜੀ ਨੇ ਜਾਂ ਭਤੀਜ ਵਹੁਟੀ ਨੇ ਤੇ ਭਤੀਜੀ ਨੇ ਤੇ ਵਹੁਟੀ ਨੇ ਕਮਲਾ ਹੋਇਆ ਪਾਗਲ ਹੋਇਆ ਬਿਆਸਾ ਤੇ ਆ ਕੇ ਡਿੱਗ ਪਿਆ।
ਫਿਰ ਆਣ ਕਰ
ਫੇਰ ਲਿਆ ਕੇ ਘਰ 'ਚ ਇਹਨੂੰ ਪਾਤਾ ਪਾਗਲ ਹੋਏ ਨੂੰ।
ਹਲਤ ਪਲਤ ਦੋਵੈ ਗਏ।
ਇਉਂ ਲੋਕ ਪਰਲੋਕ ਇਸ ਦੇ ਦੋਵੇਂ ਹੀ ਚਲੇ ਗਏ ਮਹਾਰਾਜ ਸਾਹਿਬ ਦੇ ਨਿੰਦਕ ਦੇ।
ਨਿਤ ਭੁੱਖਾ ਕੂਕੇ ਤਿਹਾਇਆ।
ਨਿਦਾ ਵਰਤੀ ਭੁੱਖਾ, ਇਹਨੂੰ ਭਸਮ ਰੋਗ ਹੋ ਗਿਆ, ਰੋਟੀਆਂ ਨਾਲ ਰੱਜਿਆ ਨਾ ਕਰੇ, ਸੌ ਸੌ ਰੋਟੀ ਖਵਾਇਆ ਨਾ ਰੱਜਿਆ ਕਰੇ, ਬਹੁਤ ਸਾਰਾ ਭੁੱਖਾ ਰਿਹਾ ਕਰੇ, ਚਾਂਗਾ ਮਾਰਿਆ ਕਰੇ, ਤਿਹਾਇਆ ਤੇ ਭੁੱਖਾ ਰਿਹਾ ਕਰੇ।
ਧੰਨ ਧੰਨ ਸੁਆਮੀ,
ਇਸ ਪ੍ਰਕਾਰ ਕਰਦੇ ਦੇ ਅੰਤ ਹੋ ਗਿਆ।
ਧੰਨ ਧੰਨ ਸੁਆਮੀ ਕਰਤਾ ਪੁਰਖ ਹੈ।
ਇਉਂ ਧੰਨ ਹੈ ਸੁਆਮੀ ਅਕਾਲ ਪੁਰਖ ਜੋ ਕਰਤਾ ਪੁਰਖ ਹੈ।
ਜਿਨ ਨਿਆਉ ਸੱਚ ਬਹਿ ਆਪ ਕਰਾਇਆ।
ਇਹ ਸੱਚਾ ਨਿਆਂ ਜਿਸ ਨੂੰ ਬੈਠ ਕੇ ਆਪ ਕਰਾਉਣਾ ਕੀਤਾ ਅਕਬਰ ਪਾਤਸ਼ਾਹ ਦੇ ਹਿਰਦੇ ਵਿੱਚ।
ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ,
ਜਿਹੜਾ ਇਸ ਪ੍ਰਕਾਰ ਨਿੰਦਾ ਕਰੇਗਾ ਸਤਿਗੁਰੂ ਪੂਰਿਆਂ ਦੀ,
ਸੋ ਸਾਚੈ ਮਾਰ ਪਚਾਇਆ।
ਉਹ ਸੱਚੇ ਪਾਤਸ਼ਾਹ ਨੇ ਆਪ ਹੀ ਮਾਰ ਕੇ ਨਰਕ 'ਚ ਪਹੁੰਚਾਤਾ, ਸਾੜਤਾ ਹੈ।
ਇਹੋ ਅੱਖਰ ਤਿਨ ਆਖਿਆ,
ਇਹ ਅੱਖਰ ਉਪਦੇਸ਼ ਉਸ ਵਾਹਿਗੁਰੂ ਨੇ ਆਖਿਆ ਹੈ ਜਿਸ ਨੇ ਸਾਰੇ ਸੰਸਾਰ ਨੂੰ ਪੈਦਾ ਕੀਤਾ।
ਜਿਨ ਜਗਤ ਸਭ ਉਪਾਇਆ।
ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਹਨ, ਫੇਰ ਪੜੋ ਇਸੇ ਨੂੰ।
ਮਲ ਜੂਈ ਭਰਿਆ ਨੀਲਾ ਕਾਲਾ ਖਿਦੋਲੜਾ,
ਦੇਖ ਲਓ, ਮਲ ਨਾ ਅਵਿਦਿਆ ਰੂਪੀ ਮੈਲ ਦੇ ਨਾਲ, ਜੂਆਂ ਆਸਾ ਤ੍ਰਿਸ਼ਨਾ ਰੂਪੀ ਜੂਆਂ ਨਾਲ ਭਰਿਆ ਹੋਇਆ, ਨੀਲਾ ਅਗਿਆਨ ਦੇ ਕਲੰਕਾਂ ਨਾਲ ਭਰਿਆ ਹੋਇਆ, ਕਾਲਾ ਪਾਪਾਂ ਦੇ ਨਾਲ ਭਰਿਆ ਹੋਇਆ, ਸਰੀਰ ਰੂਪੀ ਖਦੋਲੜਾ ਜੁੱਲਾ।
ਤਿਨ ਵੇਮੁਖ ਵੇਮੁਖੈ ਨੂੰ ਪਾਇਆ।
ਉਸ ਬੇਮੁਖ ਮਨ ਨੇ ਬੇਮੁਖ ਜੀਵ ਦੇ ਗਲ ਵਿੱਚ ਪਾ ਛੱਡਿਆ ਹੈ।
ਪਾਸ ਨਾ ਦੇਈ ਕੋਈ ਬਹਿਣ ਜਗਤ ਮਹਿ,
ਜਗਤ ਵਿੱਚ ਜਿਹੜੇ ਸਤਸੰਗੀ ਹੈ, ਕੋਈ ਵੀ ਕੁਸੰਗੀਆਂ ਆਦਮੀਆਂ ਨੂੰ, ਜੀਵ ਜਿਨ੍ਹਾਂ ਦੇ ਭੈੜੇ ਹੈ, ਮਨ ਜਿਨ੍ਹਾਂ ਦੇ ਭੈੜੇ ਹੈ, ਉਹਨਾਂ ਨੂੰ ਪਾਸ ਨਹੀਂ ਬੈਠਣ ਦਿੰਦੇ।
ਦੂਹ ਪੜ ਸਗਵੀ ਮਲ ਲਾਏ ਮਨਮੁਖ ਆਇਆ।
ਲਾਹਣਤਾ ਰੂਪੀ ਬਿਸ਼ਟਾ ਪੈਂਦੀ ਹੈ, ਸਗਵੀ ਅੱਗੇ ਨੂੰ ਮੈਲ ਲਾ ਕੇ ਮਨਮੁਖ ਸੰਸਾਰ ਵਿੱਚ ਆਏ ਜਨਮਾਂ ਵਿੱਚ।
ਪਰਾਈ ਜੋ ਨਿੰਦਾ ਚੁਗਲੀ ਨੂੰ ਵੇਮੁਖ ਕਰਕੇ ਭੇਜਿਆ,
ਇਉਂ ਪਰਾਈ ਨਿੰਦਿਆ ਕਰਨ ਵਾਸਤੇ, ਅਣਹੋਈਆਂ ਗੱਲਾਂ ਥੱਪਣ ਵਾਸਤੇ, ਚੁਗਲੀ ਅੱਗੇ ਗੱਲਾਂ ਭੇਤ ਦੇਣ ਵਾਲੇ ਜਿਹੜੇ ਬੇਮੁਖ ਕਰਕੇ ਭੇਜੇ ਹਨ ਮਨ ਮਨ ਰੂਪੀ ਨਫਰ ਨੇ।
ਉਥੈ ਵੀ ਮੋਹ ਕਾਲਾ ਦੁਹਾਂ ਵੇਮੁਖਾਂ ਦਾ ਕਰਾਇਆ।
ਉਹ ਦੋਵੇਂ ਜਿਹੜੇ ਬੇਮੁਖ ਹਨ, ਮਨ ਤੇ ਜੀਵ, ਉਹਨਾਂ ਦੇ ਮੂੰਹ ਕਾਲੇ ਕੀਤੇ ਗਏ ਦਰਗਾਹ ਵਿੱਚ ਵੀ।
ਤੜ ਸੁਣਿਆ ਸਬਤ ਜਗਤ ਵਿੱਚ ਭਾਈ,
ਇਹ ਸੀਗਰ ਹੀ ਸੁਣਿਆ ਗਿਆ ਇਹ ਭਾਈ ਸਾਰੇ ਜੱਗ ਦੇ ਵਿੱਚ ਹੀ।
ਵੇਮੁਖ ਸਣੈ ਨਫਰੈ ਪੌਲੀ ਪੌਦੀ।
ਇਸ ਪ੍ਰਕਾਰ ਬੇਮੁਖ ਜਿਹੜਾ ਹੈ ਕੌਣ ਜੀਵ, ਨਫਰ ਸਣੇ ਨੌਕਰ ਆਪਣੇ ਮਨ ਦੇ, ਇਹਦੇ ਲਾਹਣਤਾ ਰੂਪੀ ਪੌਲੀਆਂ ਪੈਂਦੀਆਂ ਹਨ, ਪੌਲੇ ਪੈਂਦੇ ਹਨ।
ਫਾਵਾ ਹੋਏ ਕੈ ਉਠ ਘਰ ਆਇਆ।
ਇਸ ਤਰ੍ਹਾਂ ਫਾਵਾ ਚਿੱਠਾ ਹੋ ਕੇ ਵਿਆਕੁਲ ਹੋ ਕੇ ਉੱਠ ਕੇ ਸੰਸਾਰ ਰੂਪੀ ਘਰ 'ਚ ਆ ਗਿਆ।
ਅੱਗੈ ਸੰਗਤੀ ਕੁੜਮੀ ਵੇਮੁਖ ਰਲਣਾ ਨਾ ਮਿਲੈ।
ਅੱਗੇ ਸੰਗਤਾਂ ਕੌਣ ਹਨਗੀਆਂ? ਜਿਹੜੇ ਭਾਵ ਵਾਲੀਆਂ, ਸਤ ਸੰਤੋਖ ਦੇ ਆਦਿ ਗੁਣਾਂ ਵਾਲੀਆਂ ਸੰਗਤਾਂ, ਸਤ ਸੰਤੋਖ ਆਦਿ ਗੁਣ ਜਿਹੜੇ ਹਨ ਇਹ ਅੰਦਰ ਹਿਰਦੇ ਦੇ, ਤੇ ਕੁੜਮ ਪ੍ਰੇਮ ਰੂਪੀ ਕੁੜਮ, ਪ੍ਰੇਮ ਦੇ ਸਹਿਤ ਪਰਮੇਸ਼ਰ ਦੀ ਪ੍ਰੀਤੀ ਹੁੰਦੀ ਹੈ। ਇਉਂ ਸਤ ਸੰਤੋਖ ਕਰ ਭਾਵ, ਸਤ ਤੇ ਸੰਤੋਖ ਸੰਗਤ ਹੈ ਤੇ ਭਾਵ ਜਿਹੜਾ ਇਹ ਕੁੜਮ ਹੈ। ਇਹਨਾਂ ਗੁਣਾਂ ਦੇ ਨਾਲ ਬੇਮੁਖ ਜੀਵ ਰਲਣਾ ਨਹੀਂ ਮਿਲਦਾ ਹੈ।
ਤਾਂ ਵਹੁਟੀ ਭਤੀਜੀ ਫਿਰ ਆਣ ਘਰ ਪਾਇਆ।
ਫੇਰ ਸਾਧ ਸੰਗਤ ਜੀ, ਵਹੁਟੀ ਕੌਣ ਹੈ? ਕੁਬੁੱਧੀ, ਕੁਬੁੱਧੀ ਕੁਮਤੀ ਰੂਪੀ ਵਹੁਟੀ ਨੇ। ਭਤੀਜੀ ਕੌਣ ਹੈ? ਈਰਖਾ। ਇਹਨ ਫੇਰ ਆ ਕੇ ਇਹ ਜੂਨਾ ਰੂਪੀ ਘਰ 'ਚ, ਗਰਭ ਰੂਪੀ ਘਰ 'ਚ ਪਾਤਾ।
ਫਲਤ ਪਲਤ ਦੋਵੈ ਗਏ।
ਇਸ ਪ੍ਰਕਾਰ ਲੋਕ ਪਰਲੋਕ ਦੋਵੇਂ ਹੀ ਚਲੇ ਗਏ।
ਨਿਤ ਭੁੱਖਾ ਕੂਕੇ ਤਿਹਾਇਆ।
ਨਿਦਾ ਪਰਤੀ ਭੁੱਖਾ ਆਸ਼ਾ ਦਾ ਮਾਰਿਆ ਹੋਇਆ, ਤ੍ਰਿਸ਼ਨਾ ਦਾ ਗਰਸਿਆ ਹੋਇਆ ਕੂਕਦਾ ਰਹਿੰਦਾ ਹੈ।
ਧੰਨ ਧੰਨ ਸੁਆਮੀ ਕਰਤਾ ਪੁਰਖ ਹੈ।
ਧੰਨ ਧੰਨ ਸੁਆਮੀ ਅਕਾਲ ਪੁਰਖ ਸਰਬ ਜਗਤ ਦਾ ਕਰਤਾ ਪੂਰਨ ਹੈ,
ਜਿਨ ਨਿਆਉ ਸੱਚ ਬਹਿ ਆਪ ਕਰਾਇਆ।
ਜਿਸ ਨੂੰ ਸੱਚਾ ਬੈਠ ਕੇ ਇਹ ਨਿਆਂ ਸਾਰਿਆਂ ਦੇ ਹਿਰਦੇ 'ਚ ਆਪ ਕਰਾਉਣਾ ਕੀਤਾ ਹੈ।
ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ,
ਜੋ ਪੂਰਨ ਸਤਿਗੁਰਾਂ ਤੋਂ ਬੇਮੁਖ ਹੋ ਜਾਂਦੇ, ਨਿੰਦਿਆ ਕਰਦੇ ਹਨ।
ਸੋ ਸਾਚੈ ਮਾਰ ਪਚਾਇਆ।
ਇਸ ਪ੍ਰਕਾਰ ਸੱਚੇ ਨੂੰ ਮਾਰ ਕੇ ਜੂਨਾਂ 'ਚ ਉਹਨਾਂ ਨੂੰ ਪਚਾਇਆ, ਸਾੜਿਆ ਹੈ ਗਰਭ 'ਚ ਪਾ ਪਾ ਕੇ।
ਇਹੋ ਅੱਖਰ ਤੈਨੂੰ ਆਖਿਆ,
ਇਹ ਅੱਖਰ ਉਪਦੇਸ਼ ਉਹ ਵਾਹਿਗੁਰੂ ਨੇ ਕਿਹਾ ਹੈ,
ਜਿਨ ਜਗਤ ਸਭ ਉਪਾਇਆ।
ਜਿਸ ਨੇ ਸਾਰਾ ਜਗਤ ਪੈਦਾ ਕੀਤਾ ਹੈ, ਪੈਦਾ ਕੀਤਾ ਧੁਰ ਕੀ ਬਾਣੀ ਦੁਆਰਾ ਕਿਹਾ ਹੈ। ਇਹ
ਮਹੱਲਾ ਚੌਥਾ। ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੈ,
ਇਹ ਜਿਹੜਾ ਗੋਂਦੇ ਦੇ ਪੁੱਤ ਦਾ ਨੌਕਰ ਸੀ, ਉਹ ਵੀ ਦੁਖੀ ਹੋਇਆ। ਮਹਾਰਾਜ ਕਹਿੰਦੇ ਸਾਹਿਬ ਜਿਹੜਾ ਗੋਂਦੇ ਦਾ ਪੁੱਤ ਸੀ ਨਾ, ਮਾਲਕ ਇਹਨਾਂ ਦਾ, ਉਹ ਨੰਗੇ ਆਪ ਭੁੱਖੇ ਸਨ।
ਤਿਸ ਦਾ ਨਫਰ ਕਿੱਥੋਂ ਰੱਜ ਖਾਏ।
ਉਹਦੇ ਨੌਕਰ ਨੂੰ ਕਿੱਥੋਂ ਰੱਜ ਕੇ ਖਾਣਾ ਸੀ? ਸਾਹਿਬ ਮਰਵਾਹੇ ਸੀ ਇਹਨਾਂ ਦੇ ਗੁਰੂ ਬਣੇ ਹੋਏ ਜਿਹੜੇ ਇਹਨਾਂ ਦੇ ਖੱਤਰੀਆਂ ਦੇ ਗੋਂਦੇ ਆਦਿਕਾਂ ਦੇ, ਉਹਨਾਂ ਦੇ ਉਹ ਆਪ ਨੰਗੇ ਭੁੱਖੇ ਹੈ। ਉਹਦੇ ਨੌਕਰ ਜਿਹੜਾ ਗੋਂਦੇ ਦਾ ਭਤੀਜਾ ਹੈ, ਉਹ ਕਿੱਥੋਂ ਰੱਜ ਕੇ ਖਾਂਦਾ?
ਜੇ ਸਾਹਿਬ ਕੈ ਘਰ ਵਥ ਹੋਵੈ, ਸੋ ਨਫਰੈ ਹੱਥ ਆਵੈ।
ਜੇ ਤਾਂ ਉਹਨਾਂ ਜੇ ਤਾਂ ਮਰਵਾਇਆ ਪੁਰੋਹਿਤਾਂ ਦੇ ਘਰ 'ਚ ਕੋਈ ਚੀਜ਼ ਹੁੰਦੀ ਤਾਂ ਇਹਨਾਂ ਨੌਕਰਾਂ ਦੇ, ਇਹਦੇ ਗੋਂਦੇ ਦੇ ਭਤੀਜੇ ਦੇ ਨੌਕਰ ਦੇ ਤੇ ਜਾਂ ਨੌਕਰ ਗੋਂਦੇ ਦੇ ਭਤੀਜੇ ਦੇ ਨੌਕਰ ਦੇ ਹੱਥ ਆਉਂਦੀ ਚੀਜ਼।
ਅਣਹੋਂਦੀ ਕਿੱਥੋਂ ਪਾਏ।
ਅਣਹੋਈ ਉਹ ਕਿੱਥੋਂ ਪਾ ਲੈਂਦੇ, ਕਿਤੋਂ ਨਹੀਂ ਸੀ ਪ੍ਰਾਪਤ ਹੋ ਸਕਦੀ।
ਜਿਸ ਦੀ ਸੇਵਾ ਕੀਤੀ ਫਿਰ ਲੇਖਾ ਮੰਗੀਐ,
ਜਿਹਦੀ ਭਾਈ ਟਹਿਲ ਕਰਿਆ ਮੁੜ ਕੇ ਸਿਮਰਵਾਹਿਆ ਔਰ ਕਹੀਂ ਜੂਨਾਂ ਚ ਪੈਣ ਰੂਪ ਲੇਖਾ ਮੰਗੀਦਾ।
ਸਾ ਸੇਵਾ ਔਖੀ ਹੋਈ।
ਉਹ ਸੇਵਾ ਭਾਈ ਔਖਿਆਈ ਦੁੱਖ ਦੇਣ ਵਾਲੀ ਹੁੰਦੀ ਹੈ।
ਨਾਨਕ ਸੇਵਾ ਕਰੋ ਹਰ ਗੁਰ ਸਫਲ ਦਰਸ਼ਨ ਕੀ,
ਇਸੇ ਪ੍ਰਕਾਰ ਸਾਹਿਬ ਜਿਸ ਦਾ ਨੰਗਾ, ਜਿਹੜੇ ਪਖੰਡੀ ਲੋਕ ਗੁਰੂ ਬਣੇ ਫਿਰਦੇ ਐ, ਆਪ ਨੰਗੇ ਹਨਗੇ, ਸੁਭ ਗੁਣਾ ਰੂਪੀ ਬਸਤਰ ਨਹੀਂ ਜਿਨ੍ਹਾਂ ਦੇ, ਸਿਫਤ ਸ਼ਰਮ ਕਾ ਕਪੜਾ ਮੰਗੋ, ਪਰਮੇਸ਼ਰ ਦੀ ਸਿਫਤ ਰੂਪੀ ਤੇ ਸ਼ਰਮ ਲੱਜਿਆ ਰੂਪੀ ਕੱਪੜਾ ਨਹੀਂ, ਉਹ ਨੰਗੇ ਹਨ। ਤੇ ਪਰਮੇਸ਼ਰ ਦੇ ਨਾਮ ਦੀ ਭੁੱਖ ਜਿਨ੍ਹਾਂ ਨੂੰ ਲੱਗੀ ਨਹੀਂ, ਪਦਾਰਥਾਂ ਦੀ ਆਸਾ ਰੂਪੀ ਭੁੱਖ ਕਰਕੇ ਭੁੱਖੇ ਹਨਗੇ। ਇਸ ਪ੍ਰਕਾਰ ਦੇ ਜਿਹੜੇ ਗੁਰੂ ਕਹਾਉਣ ਵਾਲੇ ਹਨ,
ਤਿਸ ਦਾ ਨਫਰ ਕਿੱਥੋਂ ਰੱਜ ਖਾਏ।
ਉਹਦੇ ਜਿਹੜੇ ਨੌਕਰ ਸੇਵਕ ਬਣਨ ਵਾਲੇ ਕਿੱਥੋਂ ਬ੍ਰਹਮਾਨੰਦ ਰੂਪੀ ਖੁਰਾਕ ਨੂੰ ਤ੍ਰਿਪਤ ਹੋ ਕੇ ਖਾਣਗੇ? ਉਹਨਾਂ ਨੂੰ ਕਿਤੋਂ ਵੀ ਨਹੀਂ ਇਹ ਪ੍ਰਾਪਤ ਹੋਣੀ।
ਜੇ ਸਾਹਿਬ ਕੈ ਘਰ ਵਥ ਹੋਵੈ ਸੋ ਨਫਰੈ ਹੱਥ ਆਵੈ,
ਜੇ ਤਾਂ ਕੋਈ ਮਾਲਕ ਦੇ ਘਰੋਂ ਦੇਵੀ ਦੇਵਤਿਆਂ ਦੇ ਉਪਾਸਕਾਂ ਦੇ ਘਰ 'ਚ ਕੋਈ ਚੀਜ਼ ਹੋਵੇ ਤਾਂ ਉਹਨਾਂ ਦੇ ਨੌਕਰਾਂ ਦੇ ਹੱਥ ਆ ਜਾਵੇ, ਉਹਦੇ ਚੇਲਿਆਂ ਦੇ।
ਅਣਹੋਂਦੀ ਕਿੱਥੋਂ ਪਾਏ।
ਪਖੰਡੀਆਂ ਦੀ ਸੰਗਤ ਕਰਕੇ ਅਣਹੋਈ ਵਸਤੂ ਦੇਵੀ ਦੇਵਤੇ, ਦੇਵੀ ਨਾ ਆਪ ਨਹੀਂ ਪੁੱਤ ਵੇਖਿਆ ਕਿਸੇ ਨੂੰ ਕੀ ਦੇਊਗੀ, ਅਣਹੋਈ ਕਿਸ ਪ੍ਰਕਾਰ ਕਿਤੋਂ ਪਾ ਲਵੇ।
ਜਿਸ ਦੀ ਸੇਵਾ ਕੀਤੀ ਫਿਰ ਲੇਖਾ ਮੰਗੀਐ,
ਜਿਸ ਦੀ ਟਹਿਲ ਕਰਿਆ ਹੋਇਆ ਹਿਸਾਬ ਕਿਤਾਬ ਫੇਰ ਮੁੜ ਕੇ ਮੰਗਿਆ ਜਾਵੇਗਾ। ਨਾਮਦੇਵ ਕਿਹਾ ਹਉ ਤੋ ਏਕ ਰਮਈਆ ਲੈ ਹੂੰ, ਆਨ ਦੇ ਬਦਲਾਵ ਲੈ ਹੂੰ, ਮੈਂ ਨਹੀਂ ਭੈਰੋਂ ਭੂਤ ਸੀਤਲਾ ਧਾਵੇ ਧਿਆਉਣਾ, ਇੱਕ ਪਰਮੇਸ਼ਰ ਨੂੰ ਉਚਾਰਾਂਗਾ। ਹਾਂ ਜੀ, ਜਿਨ੍ਹਾਂ ਦੀ ਸੇਵਾ ਕਰਿਆ ਹੋਇਆ ਫੇਰ ਜੰਮਣ ਮਰਨ ਦਾ ਲੇਖਾ ਹਿਸਾਬ ਕਿਤਾਬ ਦੇਣਾ ਪਵੇ,
ਸਾ ਸੇਵਾ ਔਖੀ ਹੋਈ।
ਉਹ ਸੇਵਾ ਅੰਤ ਨੂੰ ਔਖੀ ਦੁੱਖਦਾਇਕ ਹੋਵੇਗੀ।
ਨਾਨਕ ਸੇਵਾ ਕਰੋ ਹਰ ਗੁਰ ਸਫਲ ਦਰਸ਼ਨ ਕੀ,
ਸਤਿਗੁਰੂ ਜੀ ਕਹਿੰਦੇ ਜੇ ਸੇਵਾ ਕਰਨੀ ਹਰੀ ਦਾ ਰੂਪ ਜੋ ਗੁਰੂ ਸਾਹਿਬ ਹੈ, ਉਹਨਾਂ ਦੇ ਦਰਸ਼ਨ ਪੰਥ ਦੀ ਜਾਂ ਉਹਨਾਂ ਦਾ ਦੀਦਾਰ ਕਰਕੇ ਸਹਿਤ ਫਲ ਦੇ ਦਰਸ਼ਨਾਂ ਜਿਨ੍ਹਾਂ ਦਾ ਸੇਵਾ ਕਰੋ,
ਫਿਰ ਲੇਖਾ ਮੰਗੈ ਨਾ ਕੋਈ।
ਫਿਰ ਉਹਨਾਂ ਦੇ ਪਾਸੋਂ ਹਿਸਾਬ ਕਿਤਾਬ ਕੋਈ ਨਹੀਂ ਮੰਗੇਗਾ।
ਪੌੜੀ। ਨਾਨਕ ਵਿਚਾਰ ਹੈ ਸੰਤ ਜਨ,
ਸਤਿਗੁਰੂ ਜੀ ਕਹਿੰਦੇ ਸੰਤ ਮਹਾਤਮਾ ਜਿਹੜੇ ਪਿਆਰੇ ਹਨ ਉਹ ਵਿਚਾਰ ਕਰਦੇ ਹਨ, ਚਾਰੇ ਵੇਦ ਵੀ ਇਸ ਗੱਲ ਨੂੰ ਕਥਨ ਕਰਦੇ ਹਨ।
ਚਾਰ ਵੇਦ ਕਹੰਦੇ, ਭਗਤ ਮੁਖੈ ਤੇ ਬੋਲਦੇ,
ਜੋ ਮਹਾਰਾਜ ਦੇ ਭਗਤ ਮੁਖੋਂ ਬੋਲ ਦਿੰਦੇ ਐ ਉਹ ਬਚਨ ਪੂਰੇ ਹੁੰਦੇ ਆ, ਵਰਤਦੇ ਐ, ਉਹ ਕਦੇ ਵਰਤੇ ਬਿਨਾਂ ਨਹੀਂ ਰਹਿੰਦੇ।
ਸੇ ਵਚਨ ਹੋਵੰਦੇ।
ਜੋ ਜੋ ਬਚਨਾਂ ਦੇ ਮੂੰਹੋਂ ਵਰਦੇ ਜਾਂ ਸਰਾਫ ਦੇ ਨਿਕਲ ਜਾਂਦੇ ਐ, ਇਹ ਸੰਤ ਜਨ ਮਹਾਤਮਾ ਵੀ ਵਿਚਾਰਦੇ ਐ। ਚਾਰ ਵੇਦ ਵੀ ਕਹਿੰਦੇ ਹਨ,
ਭਗਤ ਮੁਖੈ ਤੇ ਬੋਲਦੇ,
ਜੋ ਭਗਤ ਮੂੰਹੋਂ ਬੋਲਦੇ ਇਸ ਗੱਲ ਨੂੰ ਕਹਿੰਦੇ ਹਨ ਸਾਰੇ, ਉਹ ਵਚਨ ਪੂਰੇ ਹੁੰਦੇ ਹਨ।
ਸੇ ਵਚਨ ਹੋਵੰਦੇ। ਪ੍ਰਗਟ ਪਹਾਰਾ ਜਾਪਦਾ,
ਇਹ ਪ੍ਰਗਟੀ ਪਹਾਰਾ ਪ੍ਰਤਾਪ ਸੰਤਾਂ ਦਾ ਜਾਣਿਆ ਜਾਂਦਾ ਹੈ। ਪਹਾਰਾ ਨਾਮ ਪਸਾਰੇ ਦਾ, ਪਸਾਰੇ ਸੰਸਾਰ 'ਚ ਪ੍ਰਗਟੀ ਜਾਣਿਆ ਜਾਂਦਾ ਹੈ।
ਸਭ ਲੋਕ ਸੁਣਨਦੇ।
ਸਾਰੇ ਲੋਕ ਇਸ ਗੱਲ ਨੂੰ ਸੁਣਦੇ ਹਨ।
ਸੁਖ ਨਾ ਪਾਇਨ ਮੁਗਧ ਨਰ,
ਕੀ ਗੱਲ ਨੂੰ ਕਹਿੰਦੇ ਆ ਵੇਦ ਤੇ ਸੰਤ, ਮੂਰਖ ਆਦਮੀ ਉਹ ਸੁੱਖ ਨਹੀਂ ਕਦੇ ਵੀ ਪਾਉਂਦੇ।
ਸੰਤ ਨਾਲ ਖਹੰਦੇ।
ਜਿਹੜੇ ਸੰਤਾਂ ਨਾਲ ਈਰਖਾ ਕਰਦੇ, ਖਹਿੰਦੇ ਰਹਿੰਦੇ ਹੈ, ਤਰਕਾਂ ਕਰਦੇ ਰਹਿੰਦੇ ਹਨ।
ਓਏ ਲੋਚਨ ਉਹਨਾਂ ਗੁਣੈ ਨੂੰ,
ਉਹ ਮਹਾਤਮਾ ਦਾ ਸੁਭਾਅ ਹੈ, ਉਹ ਚਾਹੁੰਦੇ ਇਹਨਾਂ 'ਚ ਗੁਣ ਆ ਜਾਣ, ਸਾਡੇ ਵਾਲੀ ਗਰੀਬੀ ਆ ਜੇ, ਸਾਡੇ ਵਾਲੀ ਖਿਮਾ ਆ ਜੇ, ਸਾਡੇ ਵਾਲਾ ਧਰਮ ਆ ਜੇ। ਉਹ ਤਾਂ ਚਾਹੁੰਦੇ ਵੀ ਇਹਨਾਂ 'ਚ ਵੀ ਗੁਣ ਆ ਜਾਣ।
ਓਏ ਅਹੰਕਾਰ ਸੜੰਦੇ।
ਉਹ ਹੰਕਾਰ 'ਚ ਸੜੇ ਰਹਿੰਦੇ, ਕਹਿੰਦੇ ਅਸੀਂ ਕਿਉਂ ਧਾਰੀਏ ਇਹਨਾਂ ਵਾਲੇ ਗੁਣ, ਅਸੀਂ ਤਾਂ ਨਹੀਂ ਧਾਰਨ ਕਰਨੇ, ਅਸੀਂ ਉਲਟੇ ਪਾਸੇ ਜਾਵਾਂਗੇ, ਆਪਦੇ ਮਨ ਭਾਉਂਦੀਆਂ ਕਰਾਂਗੇ। ਉਹ ਲੋਚਦੇ ਵੀ ਉਹਨਾਂ ਵਾਲੇ ਗੁਣ ਸਾਡੇ ਤੇ ਆ ਜਾਣ, ਪਰ ਹੰਕਾਰ 'ਚ ਸੜਦਿਆਂ 'ਚ ਕਿਵੇਂ ਗੁਣ ਆ ਜਾਣ ਉਹਨਾਂ ਵਾਲੇ ਸੰਤਾਂ ਵਾਲੇ।
ਓਏ ਵਿਚਾਰੇ ਕਿਆ ਕਰਹਿ,
ਉਹ ਵਿਚਾਰੇ ਤੁਛ ਜੀਵ ਕੀ ਕਰਨ,
ਜਾਂ ਭਾਗ ਧੁਰ ਮੰਦੇ।
ਧੁਰੋਂ ਹੀ ਮੰਦੇ, ਉਹਨਾਂ ਦੇ ਕਰਮ ਹੀ ਇਹੋ ਜਿਹੇ ਪੈ ਗਏ ਹਨ।
ਜੋ ਮਾਰੇ ਤਿਨ ਪਾਰ ਬ੍ਰਹਮ,
ਜਿਹੜੇ ਪਰਮੇਸ਼ਰ ਨੇ ਬੇਮੁਖ ਜਾਣ ਕੇ ਮਾਰਤੇ ਜੂਨਾਂ 'ਚ ਪਾ ਕੇ, ਉਹ ਕਿਸੇ ਗੁਰੂ ਪੀਰ ਦੇ ਨਹੀਂ ਹਨਗੇ।
ਸੇ ਕਿਸੈ ਨਾ ਸੰਦੇ।
ਇਤਕੇ ਨਾ ਉਤਕੇ ਵਿੱਚੇ ਖਾਂਦੇ ਕੁੱਤਕੇ। ਜਿਸ ਪ੍ਰਕਾਰ ਧੋਬੀਆ ਕੋ ਕੁੱਤਾ ਕੁੱਤਾ ਜਿਸ ਘਰ ਕੋ ਨਾ ਘਾਟ ਕੋ, ਧੋਬੀ ਦਾ ਜਿਹੜਾ ਕੁੱਤਾ ਹੁੰਦਾ ਨਾ ਘਰ 'ਚ ਰਹਿਣ ਜੋਗਾ ਨਾ ਘਰ 'ਚ, ਵਿਚਾਲੇ ਤੁਰਿਆ ਫਿਰਦਾ। ਇਸ ਪ੍ਰਕਾਰ ਜੂਨਾਂ 'ਚ ਤੁਰੇ ਫਿਰਦੇ ਹਨ।
ਜਾਂ ਜੋ ਮਾਰੇ ਤਿਨ ਪਾਰ ਬ੍ਰਹਮ,
ਜਿਹੜੇ ਪਾਰਬ੍ਰਹਮ ਪਰਮੇਸ਼ਰ ਮਾਰਤੇ ਬੇਮੁਖ ਕਰਤੇ, ਉਹ ਕਿਸੇ ਗੁਰੂ ਪੀਰ ਦੇ ਨਹੀਂ ਹਨ।
ਸੇ ਕਿਸੈ ਨਾ ਸੰਦੇ।
ਜਾਣਨਾ ਕਰੋ ਸੰਦੇ ਦੇ ਸੰਗ ਭਲੀ ਪ੍ਰਕਾਰ ਕਹੇ ਦੇ ਨਹੀਂ।
ਵੈਰ ਕਰਹਿ ਵੈਰ ਕਰਹਿ ਨਿਰਵੈਰ ਨਾਲ,
ਉਹ ਨਿਰਵੈਰ ਸਤਿਗੁਰਾਂ ਦੇ ਨਾਲ ਵੈਰ ਵਿਰੋਧ ਕਰਦੇ ਹਨ।
ਧਰਮ ਨਿਆਏ ਪਚੰਦੇ।
ਧਰਮ ਰਾਜਾ ਦੇ ਨਿਆਂ ਅਨੁਸਾਰ ਉਹ ਪਚਾਂਦੇ ਸਾੜੇ ਜਾਂਦੇ ਨਰਕ 'ਚ ਪਾ ਕੇ, ਨਰਕ ਵਿੱਚ ਸਾੜੇ ਜਾਣਗੇ, ਨਰਕਾਂ 'ਚ ਪਹੁੰਚਾਏ ਜਾਂਦੇ ਹਨ। ਪਚੰਦੇ ਪਚਦੇ ਆ, ਸੜਦੇ ਹਨ ਜੂਨਾਂ 'ਚ ਪੈ ਕੇ।
ਜੋ ਜੋ ਸੰਤ ਸਰਾਪਿਆ,
ਜਿਹੜੇ ਜਿਹੜੇ ਸੰਤਾਂ ਮਹਾਤਮਾ ਦੇ ਸਰਾਫੇ ਹੋਏ ਐ, ਮਾਰੇ ਹੋਏ ਫਟਕਾਰੇ ਹੋਏ ਹਨ ਬੇਮੁਖ ਜਾਣ ਕੇ,
ਸੇ ਫਿਰਹਿ ਭਵੰਦੇ।
ਉਹ ਸਾਧ ਸੰਗਤ ਜੀ ਭੌਂਦੇ ਹੀ ਫਿਰਦੇ ਆ ਜੂਨਾਂ 'ਚ, ਮੁਕਤ ਨਹੀਂ ਹੋ ਸਕਦੇ।
ਪੇੜ ਮੁੰਡਾਹੂ ਕੱਟਿਆ,
ਜਿਸ ਪ੍ਰਕਾਰ ਮਹਾਰਾਜ ਕਹਿੰਦੇ ਪੇੜ ਬਿਰਛ ਨੂੰ ਮੁੱਢੋਂ ਕੱਟ ਦਈਏ, ਉਹਦੀਆਂ ਡਾਲੀਆਂ ਨਾਲ ਹੀ ਸੁੱਕ ਜਾਂਦੀਆਂ।
ਤਿਸ ਡਾਲ ਸੁਕੰਦੇ।
ਜਦੋਂ ਪੇੜ ਬਿਰਛ ਨੂੰ ਕੱਟ ਦਈਏ, ਡਾਲੀਆਂ ਨਾਲ ਹੀ ਸੁੱਕ ਜਾਂਦੀਆਂ, ਮੁੱਢ ਤੋਂ ਕੱਟਿਆ ਹੈ ਬਿਰਛ। ਇਸੇ ਪ੍ਰਕਾਰ ਪੇੜ ਕੌਣ ਸਰੀਰ, ਜਿਨ੍ਹਾਂ ਦੇ ਸਾਹਾਂ ਨੂੰ ਮੁੱਢੋਂ ਹੀ ਖਤਮ ਕੀਤਾ ਜਾਂਦਾ, ਉਹਨਾਂ ਡਾਲ ਜਿਹੜੇ ਗਾਹਾਂ ਸੁੱਖ ਹੈ ਲੋਕ ਪਰਲੋਕ ਦੇ ਸਭ ਨਾਸ ਹੋ ਜਾਂਦੇ, ਸੁੱਕ ਜਾਂਦੇ ਹੈ। ਪੇੜ ਪੁੰਨਾ ਰੂਪੀ ਮੁੱਢ ਹੈ, ਜਿਨ੍ਹਾਂ ਦਾ ਮੁੱਢ ਤੋਂ ਕੱਟਿਆ ਗਿਆ ਪੁੰਨ ਹੀ ਨਾਸ ਹੋ ਗਏ, ਉਹਨਾਂ ਦੇ ਪਰਲੋਕ ਦੇ ਜਿਹੜੇ ਸੁੱਖ ਹੈ ਉਹ ਵੀ ਡਾਲੀਆਂ ਦੀ ਨਿਆਈਂ ਸੁੱਕ ਜਾਂਦੇ ਹੈ। ਪਰਲੋਕ 'ਚ ਉਹਨਾਂ ਨੂੰ ਸੁੱਖ ਨਹੀਂ ਪ੍ਰਾਪਤ ਹੁੰਦਾ। ਪੇੜ ਸਰਧਾ ਰੂਪੀ ਮੁੱਢ ਜਿਨ੍ਹਾਂ ਨੂੰ ਕੱਟ ਦਿੱਤਾ ਹੈ, ਉਹਨਾਂ ਡਾਲੇ ਸਰਧਾ ਆਦਿਕਾਂ ਦੇ ਤਾਂ ਹੀ ਗਿਆਨ ਆਦਿਕ ਹੋਣਾ ਹੈ, ਗਿਆਨ ਰੂਪੀ ਡਾਲੇ ਕਿੱਥੇ ਲੱਗਣੇ ਹੈ, ਉਹ ਸਭ ਹੀ ਨਾਸ ਹੋ ਜਾਂਦੇ ਹਨ। ਪੇੜ ਮੁੰਡਾਹੂੰ ਕੱਟਿਆ, ਜਿਨ੍ਹਾਂ ਨੇ ਇਸ ਪ੍ਰਕਾਰ ਸਾਧ ਸੰਗਤ ਜੀ ਪੇਡੇ ਦੀ ਨਿਆਈ ਜਿਨ੍ਹਾਂ ਨੇ ਆਪਣੇ ਸਰਦਾ ਅੰਤःਕਰਨ ਦੇ ਅੰਦਰੋਂ ਕੱਟ ਦਿੱਤੀ ਹੈ, ਉਹਨਾਂ ਨੂੰ ਡਾਲ ਮੁਕਤ ਰੂਪੀ ਕਿਸੇ ਨਹੀਂ ਲੱਗਣੇ, ਸਭ ਸੁੱਕ ਜਾਣਗੇ। ਇਸੇ ਪ੍ਰਕਾਰ ਪੇਟ ਮੁੰਡਾਹੂੰ ਕੱਟਿਆ, ਜਿਨ੍ਹਾਂ ਦੇ ਪੁੰਨ ਮੁੱਢ ਤੋਂ ਕੱਟੇ ਗਏ, ਪੁੰਨ ਨਾਸ ਹੋ ਗਏ, ਉਹਨਾਂ ਨੂੰ ਪਰਲੋਕ ਦੇ ਸਵਰਗ ਆਦਿਕਾਂ ਦੇ ਸੁੱਖ ਵੀ ਡਾਲੇ ਸੁੱਕ ਜਾਣਗੇ, ਕਦੇ ਨਹੀਂ ਪ੍ਰਾਪਤ ਹੋਣਗੇ। ਇਸੇ ਪ੍ਰਕਾਰ ਪੇਟ ਕੌਣ ਹੈ? ਮੁੱਢ ਪਰਮੇਸ਼ਰ ਦੇ ਨਾਮ ਵੱਲੋਂ ਹੀ ਜਿਨ੍ਹਾਂ ਨੂੰ ਭਾਵਨਾ ਨੂੰ ਕੱਟ ਦਿੱਤਾ ਹੈ, ਉਹਨਾਂ ਨੂੰ ਡਾਲਾ ਜਿਹੜਾ ਗਿਆਨ ਆਦਿਕ ਹੋਣੇ ਹੈ ਉਹ ਵੀ ਸਭ ਸੁੱਕ ਜਾਂਦੇ ਹੈ, ਲਾਭ ਨਹੀਂ ਪ੍ਰਾਪਤ ਹੁੰਦਾ। ਇਸ ਪ੍ਰਕਾਰ ਘਾਟੇ ਵਿੱਚ ਹੀ ਜੀਵ ਰਹਿੰਦੇ ਹਨ। ਮਹਾਰਾਜ ਸਾਹਿਬ ਦੀ ਸ਼ਰਨ ਲੈ ਕੇ ਆਪਣਾ ਉਧਾਰ ਸੁੱਕੇਗਾ।
ਜੋ ਜੋ ਸੰਤ ਸਰਾਪਿਆ ਸੇ ਫਿਰਹਿ ਭਵੰਦੇ, ਪੇਟ ਮੁੰਡਾਹੂ ਕੱਟਿਆ ਤਿਸ ਡਾਲ ਸੁਕੰਦੇ।
ਪੇਟ ਮੁੰਡਾਹੂੰ ਕੱਟਿਆ ਤਿਸ ਡਾਲ ਸੁਕੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।